ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਾ ਮੁਕਤ ਪੰਜਾਬ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਟੋਟਲ ਦੋ ਮਾਮਲਿਆਂ ਦੇ ਵਿੱਚ ਸੱਤ ਕਿਲੋ ਪੰਜ ਸੌ ਵੀਹ ਗ੍ਰਾਮ ਹੈਰੋਇਨ ਮੋਗਾ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ। ਪਹਿਲਾ ਮਾਮਲਾ ਦਸੀਏ, ਇਹਦੇ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਇਕਵੰਜਾ ਬਟਾ ਪੱਚੀ ਥਾਣਾ ਸਦਰ ਮੋਗਾ ਦਰਜ ਕੀਤਾ ਗਿਆ ਹੈ, ਜਿਹਦੇ ਵਿੱਚ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹੈ। ਇਹਨਾਂ ਤੋਂ ਟੋਟਲ ਰਿਕਵਰੀ ਪੰਜ ਕਿਲੋ ਸਤਾਰਾਂ ਗ੍ਰਾਮ ਹੈਰੋਇਨ ਹੋਈ ਹੈ, ਨਾਲ ਇੱਕ ਮੋਟਰਸਾਈਕਲ ਤੇ ਇਹ ਤਿੰਨੇ ਬੰਦੇ ਜਿਹੜੇ ਹੈਗੇ ਸੀ, ਇੱਥੇ ਸਦਰ ਥਾਣੇ ਦੇ ਏਰੀਏ ਦੇ ਵਿੱਚ ਆਏ ਸੀ। ਇਹਨਾਂ ਨੇ ਅੱਗੇ ਹੈਰੋਇਨ ਸਪਲਾਈ ਕਰਨੀ ਸੀ। ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਪਤਾ ਲੱਗਿਆ ਹੈ, ਜਿਹੜਾ ਮੇਨ ਦੋਸ਼ੀ ਹੈ ਦਲਜੀਤ, ਇਹ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਤੇ ਆ ਸਿੱਧਾ ਫੋਰਨ ਬੇਸਡ ਜਿਹੜੇ ਸਮਗਲਰ ਨੇ ਉਹਨਾਂ ਦੇ ਇਨ ਟੱਚ ਹੈ ਤੇ ਪਾਕਿਸਤਾਨ ਬੇਸਡ ਸਮਗਲਰਾਂ ਦੇ ਵੀ ਇਨ ਟੱਚ ਹੈਗਾ। ਅੱਗੇ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਸਾਡੀ ਚੱਲ ਰਹੀ ਹੈ। ਇਹਦੀ ਫਾਰਵਰਡ ਤੇ ਬੈਕਵਰਡ ਲਿੰਕੇਜ ਦੇ ਵਿੱਚ ਜਿਹੜੇ ਵੀ ਦੋਸ਼ੀ ਇਨਵੋਲਵ ਹੋਣਗੇ, ਜਿਨ੍ਹਾਂ ਦਾ ਵੀ ਨਾਂ ਅੱਗੇ ਆਊਗਾ, ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ। ਆ ਇੱਕ ਬਹੁਤ ਵੱਡਾ ਸਪਲਾਇਰ ਹੈ, ਜਿਹੜਾ ਆਪਣੇ ਏਰੀਆ ਦੇ ਵਿੱਚ ਮੋਗਾ, ਫਿਰੋਜ਼ਪੁਰ ਦੇ ਆਲੇ ਦੁਆਲੇ ਏਰੀਆ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਹੈਰੋਇਨ ਸਪਲਾਈ ਕਰਦਾ ਸੀ ਤੇ ਆ ਮੋਗਾ ਪੁਲਿਸ ਦੀ ਸੀਆਈਏ ਟੀਮ ਨੇ ਸੀਕ੍ਰੀਟ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਇਹਨੂੰ ਕਰ ਲਿਆ ਹੈ। ਬਾਕੀਆਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਉਹ ਇਹਦੇ ਐਸੋਸੀਏਟ ਨੇ, ਉਹ ਇਹਦੇ ਨਾਲ ਹੀ ਕੰਮ ਕਰਦੇ ਹੈ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਹੀ ਸਾਹਮਣੇ ਆਇਆ ਕਿ ਫਿਰੋਜ਼ਪੁਰ ਦੇ ਵਿੱਚ ਇਹਨਾਂ ਨੂੰ ਆ ਹੈਰੋਇਨ ਜਿਹੜੀ ਹੈ ਉਹ ਸਪਲਾਈ ਹੋਈ ਸੀ ਤੇ ਇਹ ਜਿਹੜੇ ਰਹਿਣ ਵਾਲੇ ਨੇ, ਦਲਜੀਤ ਜਿਹੜਾ ਮੇਨ ਦੋਸ਼ੀ ਹੈ, ਆ ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ, ਬਾਕੀ ਦੋਨੇ ਦੋਸ਼ੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਦਾ ਪੁਲਿਸ ਰਿਮਾਂਡ ਅਸੀਂ ਹਾਸਿਲ ਕਰਕੇ ਡੂੰਘਾਈ ਨਾਲ ਜਿਹੜੀ ਹੈ ਇਹਦੀ ਇੰਟਰੋਗੇਸ਼ਨ ਕਰਾਂਗੇ, ਇਹਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੇ ਵੀ ਤੱਥ ਹੋਰ ਸਾਹਮਣੇ ਆਣਗੇ, ਉਹ ਤੁਹਾਨੂੰ ਅਸੀਂ ਕਲੀਅਰ ਕਰਕੇ ਦੱਸ ਦੇਵਾਂਗੇ ਸਾਰੇ। ਇਹਨਾਂ ਦੀ ਏਜ ਅਠਾਈ ਸਾਲ ਹੈ ਜਿਹੜਾ ਮੇਨ ਦੋਸ਼ੀ ਹੈ ਉਹਦੀ, ਬਾਕੀ ਇੱਕ ਦੀ ਅਠਾਈ ਸਾਲ ਤੇ ਦੂਜੇ ਦੀ ਛੱਬੀ ਸਾਲ ਹੈਗੀ ਹੈ। ਇਹ ਦਾਣਾ ਮੰਡੀ, ਪਿੰਡ ਖੁਖਰਾਣਾ, ਸਦਰ ਥਾਣੇ ਦੇ ਏਰੀਆ ਦੇ ਵਿੱਚ ਉੱਥੇ ਬੈਠੇ ਸੀ ਤੇ ਆਪਣੇ ਜਿਹੜੇ ਕਸਟਮਰਸ ਨੇ ਉਹਨਾਂ ਦੀ ਵੇਟ ਕਰੀ ਜਾਂਦੇ ਸੀ। ਜੀ, ਇਹਨਾਂ ਨੇ ਪੈਕਿੰਗ ਕੀਤੀ ਹੋਈ ਸੀ, ਜਿਹੜੇ ਇਹਨਾਂ ਦੀ ਨਾਰਮਲ ਪੈਕਿੰਗ ਹੁੰਦੀ ਹੈ ਪਲਾਸਟਿਕ ਦੇ ਲਿਫਾਫਿਆਂ 'ਚ, ਉੱਦਾਂ ਪਾਈ ਹੋਈ। ਉਹ ਵੀ ਇਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ। ਇਹਨਾਂ ਦੇ ਫੋਨ ਵੀ ਅਸੀਂ ਕਬਜ਼ੇ 'ਚ ਲੈ ਲਈਏ, ਜਿਹਦਾ ਵੀ ਅਸੀਂ ਫੋਰੈਂਸਿਕ ਐਨਾਲਿਸਿਸ ਕਰਾਵਾਂਗੇ ਤੇ ਇਹਦੀ ਜਿਹੜੀ ਕਾਲ ਡਿਟੇਲਾਂ ਸਾਰਾ ਆਈਪੀਡੀਆਰ ਟੈਕਨੀਕਲੀ ਇਹਨੂੰ ਅੱਗੇ ਇਨਵੈਸਟੀਗੇਟ ਕਰਾਂਗੇ। ਬਾਕੀ ਇਹਦੀ ਪੁੱਛਗਿੱਛ ਦੇ ਵਿੱਚ ਵੀ ਜਿਹੜੇ ਬੰਦੇ ਸਾਹਮਣੇ ਆਣਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ। ਹਜੇ ਅਸੀਂ ਹੋਰ ਐਸਟੈਬਲਿਸ਼ ਕਰ ਲੈਂਦੇ ਹਾਂ, ਇਹਦੀ ਹੋਰ ਇੰਟਰੋਗੇਸ਼ਨ ਚੱਲ ਰਹੀ ਹੈ, ਬਟ ਹੁਣ ਅੱਜ ਦੇ ਟਾਈਮ, ਕੱਲ ਦੇ ਟਾਈਮ ਵੇਖਿਆ ਗਿਆ ਡਰੋਨ ਦੇ ਥਰੂ ਹੀ ਜ਼ਿਆਦਾ ਸਪਲਾਈ ਹੋ ਰਹੀ ਹੈ ਉੱਥੋਂ। ਇਸ ਤੋਂ ਇਲਾਵਾ ਪਿਛਲੇ ਦਿਨੀ ਇੱਕ ਐਫ ਆਈ ਆਰ ਨੰਬਰ ਇੱਕ ਸੌ ਦਸ ਦੋ ਅਕਤੂਬਰ ਨੂੰ ਦਰਜ ਹੋਈ ਸੀ ਪੁਲਿਸ ਸਟੇਸ਼ਨ ਅਜੀਤਵਾਲ। ਇਹਦੇ ਵਿੱਚ ਦੋ ਅਕਿਊਜ਼ਡ ਅਰੈਸਟ ਹੋਏ ਸੀ ਤੇ ਉਹਨਾਂ ਤੋਂ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਇਹਦੇ ਵਿੱਚ ਹੀ ਬੈਕਵਰਡ ਲਿੰਕੇਜ ਦੇ ਵਿੱਚ ਕੰਮ ਕਰਦਿਆਂ ਇੱਕ ਦੋਸ਼ੀ ਸਾਨੂੰ ਫਿਗਰ ਹੋਇਆ ਸੀ, ਆਕਾਸ਼ਦੀਪ ਸਿੰਘ ਪੁੱਤਰ ਸਵਰਨ ਸਿੰਘ, ਰਾਜਾਤਾਲ, ਥਾਣਾ ਘਰਿੰਡਾ, ਅੰਮ੍ਰਿਤਸਰ ਦਾ ਰਹਿਣ ਵਾਲਾ ਦੋਸ਼ੀ ਹੈ। ਇਹਦਾ ਨਾਂ during interrogation, during investigation figure ਹੋਇਆ ਸੀ। ਜਦੋਂ ਇਹਨੂੰ ਅਸੀਂ ਉੱਥੋਂ ਅਰੈਸਟ ਕੀਤਾ ਤੇ ਇਹਦੇ ਕੋਲੋਂ ਵੀ ਇਹਦੀ ਨਿਸ਼ਾਨਦੇਹੀ ਤੇ ਦੋ ਕਿਲੋ ਹੈਰੋਇਨ ਔਰ ਰਿਕਵਰ ਹੋਈ ਸੀ ਤੇ ਆ ਐਫ ਆਈ ਆਰ ਨੰਬਰ ਇੱਕ ਸੌ ਦਸ ਜਿਹੜੀ ਹੈ ਅਜੀਤਵਾਲ ਥਾਣੇ ਦੀ, ਇਹਦੇ ਵਿੱਚ ਟੋਟਲ ਰਿਕਵਰੀ ਹੁਣ ਤੱਕ ਦੋ ਕਿਲੋ ਪੰਜ ਸੌ ਤਿੰਨ ਗ੍ਰਾਮ ਹੋਈ ਹੈ। ਇਹਦੀ ਵੀ ਸਾਡੀ ਜਿਹੜੀ ਹੈ ਫਰਦਰ ਇੰਟਰੋਗੇਸ਼ਨ ਚੱਲ ਰਹੀ ਹੈ। ਆ ਵੀ ਪਾਕ ਬੇਸਡ ਜਿਹੜੇ ਸਮਗਲਰ ਨੇ ਉਹਨਾਂ ਦੇ ਇਨ ਟੱਚ ਹੈਗਾ ਤੇ ਆ ਵੀ ਇੱਕ ਵੱਡਾ ਸਪਲਾਇਰ ਹੈ ਜਿਹੜਾ ਆਪ ਇੱਥੇ ਇਸ ਏਰੀਆ ਦੇ ਵਿੱਚ ਤੇ ਆਲੇ ਦੁਆਲੇ ਦੇ ਜਿਹੜੇ ਏਰੀਆ ਨੇ ਉੱਥੇ ਸਪਲਾਈ ਕਰਦਾ ਹੈ ਤੇ ਆਪਣਾ ਜਿਹੜਾ ਹੈਰੋਇਨ ਹੈ ਉਹ ਭੇਜਦਾ ਹੈ ਇੱਥੇ। ਕੋਲੋਂ ਜਿਹੜੀ ਬਰਾਮਦਗੀ ਹੋਈ ਹੈ, ਉਹ ਰਾਜਾ ਜਿਹੜਾ ਇਹਦਾ ਪਿੰਡ ਹੈ ਉਹਦੇ ਬਾਹਰ ਇਹਨੇ ਕਿਤੇ ਹੀ ਖੇਤਾਂ ਦੇ ਵਿੱਚ ਲੁਕੋ ਕੇ ਰੱਖੀ ਹੋਈ ਸੀ। ਬਾਹਰ ਇਹ ਜਿਹੜਾ ਸੂਆ ਹੁੰਦਾ ਹੈ ਪਟੜੀ, ਉੱਥੋਂ ਬਰਾਮਦ ਹੋਈ ਹੈ। ਟੋਟਲ ਦੋਨੇ ਕੇਸਾਂ ਦੇ ਵਿੱਚ ਛੇ ਜਿਹੜੇ ਅਕਿਊਜ਼ਡ ਨੇ ਉਹ ਅਰੈਸਟ ਹੋ ਗਏ ਤੇ ਸਾਢੇ ਸੱਤ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਹੈ ਉਹ ਟੋਟਲ ਬਰਾਮਦ ਹੋਈ ਹੈ। ਇਹ ਵੱਖਰੇ ਵੱਖਰੇ ਨਾਂ ਯੂਜ਼ ਕਰਕੇ ਇਹਨਾਂ ਦੇ ਨਾਲ ਗੱਲ ਕਰਦੇ ਨੇ। ਜਿਹੜੇ ਵਰਚੁਅਲ ਨੰਬਰ ਹੈਗੇ ਉਹ ਸਾਡੇ ਜਿਹੜੇ ਆ ਧਿਆਨ 'ਚ ਆ ਗਏ ਨੇ, ਉਹਨਾਂ ਤੇ ਅਸੀਂ ਟੈਕਨੀਕਲੀ ਵਰਕ ਕਰ ਰਹੇ ਹਾਂ, ਲੇਕਿਨ ਜਿਹੜੇ ਪਾਕ ਬੇਸਡ ਸਮਗਲਰ ਹੈਗੇ ਉਹ ਡਿਫਰੈਂਟ ਨੇਮਸ ਆਪਣੇ ਯੂਜ਼ ਕਰਦੇ ਨੇ ਜਦੋਂ ਇਹਨਾਂ ਦੇ ਨਾਲ ਗੱਲ ਕਰਦੇ ਨੇ। ਜਿਹੜਾ ਪਹਿਲਾ ਮਾਮਲਾ ਹੈ ਜਿਹੜਾ ਹੁਣ ਰੀਸੈਂਟ ਦਰਜ ਹੋਇਆ ਹੈ, ਇਹਦੇ ਵਿੱਚ ਜਿਹੜਾ ਦਲਜੀਤ ਹੈ ਆ ਕਾਫੀ ਟਾਈਮ ਤੋਂ ਇਸ ਕੰਮ ਦੇ ਵਿੱਚ ਇਨਵੋਲਵ ਹੈ ਤੇ ਪਹਿਲਾਂ ਵੀ ਇੱਕ ਬਾਹਰ ਬੈਠੇ ਬੰਦੇ ਦੇ ਕਹੇ ਤੇ ਇਹਨੇ ਅੱਗੇ ਜਿਹੜਾ ਹੈ ਕਨਸਾਈਨਮੈਂਟ ਡਿਲੀਵਰ ਕੀਤਾ ਹੈ। ਤੇ ਜਿਹੜੇ ਦੂਜੇ ਨੇ ਉਹਨਾਂ ਦੇ ਪ੍ਰੀਵੀਅਸ ਰਿਕਾਰਡ ਉਹਨਾਂ ਦਾ ਕੋਈ ਨਹੀਂ ਹੈ, ਲੇਕਿਨ ਉਹ ਵੀ ਕਾਫੀ ਟਾਈਮ ਤੋਂ ਇਸ ਜਿਹੜਾ ਇਲੀਗਲ ਡਰੱਗਸ ਦਾ ਬਿਜ਼ਨਸ ਹੈ ਇਹਦੇ ਵਿੱਚ ਲੱਗੇ ਹੋਏ ਨੇ। ਦਲਜੀਤ ਤੇ ਦੋ ਮੁਕੱਦਮੇ ਦਰਜ ਨੇ। ਪ੍ਰਾਇਮਰੀਲੀ WhatsApp, signal ਵਗੈਰਾ ਜਿਹੜੀ ਐਪਸ ਹੁੰਦੀਆਂ ਨੇ ਉਹ ਯੂਜ਼ ਕਰਦੇ ਨੇ।